ਦੇਖੋ, ਇਹ ਡਾਕਟਰ ਅੰਬੇਡਕਰ ਦਾ ਕੰਮ ਚਲਾਇਆ ਹੈ।
ਉਹਨੇ ਹੀ ਦੇਣ ਦਿੱਤੀ, ਸਹੀ ਗੱਲ।
ਬਸ ਸਹੀ, ਹਾਂ। ਇਹ ਕੋਈ ਅੱਜ ਨਵਾਂ ਕੰਮ ਥੋੜ੍ਹਾ।
ਨਾ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਸਤਿ ਸ਼੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ। ਅੱਜ ਪਿੰਡ ਮੁਤਕੀ ਦੇ ਵਿੱਚ ਨਗਰਪਾਲਕਾ ਬਣੀ ਆ ਜਿਹੜੀ ਨਵੀਂ, ਉਹਦੇ ਵਿੱਚ ਵੱਖ-ਵੱਖ ਸਾਡੇ ਆਗੂਆਂ ਦੀ ਟੀਮ ਜਿਹੜੀ ਹੈਗੀ ਇਕੱਠੇ ਹੋਏ ਆ। ਮੈਂ ਬੇਨਤੀ ਕਰੂੰਗਾ ਕਿ ਆਪਾਂ ਜਿਹੜਾ ਉਪਰਾਲਾ ਕੀਤਾ, ਦੋ ਮੀਟਿੰਗਾਂ ਤੁਹਾਡੀਆਂ ਭਰਵੀਆਂ ਤਿੰਨ ਹੋਈਆਂ, ਉਸ ਤੋਂ ਬਾਅਦ ਐਮਪੀ ਦੇ ਇਲੈਕਸ਼ਨ ਸ਼ੁਰੂ ਹੋ ਗਏ, ਚੋਣ ਜਾਬਤਾ ਲੱਗ ਗਈ, ਆਪਣੀ ਮਜਬੂਰੀ ਬਣ ਗਈ ਆਪਣੇ ਆਪ ਨੂੰ ਕੰਟਰੋਲ ਕਰਨ ਦੀ। ਉਸ ਤੋਂ ਬਾਅਦ ਸਰਪੰਚਾਂ ਦੇ ਇਲੈਕਸ਼ਨ ਆ ਗਏ, ਤਾਂ ਵੀ ਚੋਣ ਜਾਬਤਾ ਲੱਗ ਗਈ। ਤੀਸਰੇ ਨੰਬਰ ਤੇ ਇਲੈਕਸ਼ਨ ਸੀਜ਼ਨ ਆ ਗਿਆ, ਹੈ ਨਾ? ਹੁਣ ਅੱਜ ਦੀ ਮੀਟਿੰਗ 'ਚ ਸਾਡਾ ਇਹ ਫੈਸਲਾ ਹੋਣਾ ਚਾਹੀਦਾ ਹੈ ਕਿ ਵੇਖੋ, ਅੱਜ ਅਸੀਂ ਨਗਰਪਾਲਕਾ ਮੁਤਕੀ ਵਿੱਚ ਮੀਟਿੰਗ ਕਰਨ ਦਾ ਸਾਡਾ ਇੱਕ ਮਤਾ ਪਾਸ ਹੋਇਆ ਕਿ ਆਪਾਂ ਜਿਹੜੇ ਇੱਥੋਂ ਦੇ ਰਹਿਣ ਵਾਲੇ ਆ, ਅਮੀਰ ਹੋਣ, ਗਰੀਬ ਹੋਣ, ਉਹਨਾਂ ਨੂੰ ਇੱਕ ਮੈਸੇਜ ਲਾਉਣਾ ਹੈ, ਇਹ ਬੈਨਰ ਲੈ ਕੇ ਕਿ ਅਸੀਂ ਮਨਰੇਗਾ ਮਜ਼ਦੂਰਾਂ ਦੀ ਗੱਲ ਕਰਦੇ ਹਾਂ ਕਿ ਮਨਰੇਗਾ ਦਾ ਕਾਨੂੰਨ ਜਿਹੜਾ ਬਣਿਆ, ਉਹ ਬਣਿਆ 2005 ਦਾ, ਲੇਕਿਨ ਨਗਰਪਾਲਕਾ ਬਾਅਦ ਚ ਬਣੀ ਹੈ, ਹੈ ਨਾ? ਨਗਰਪਾਲਕਾ ਬਾਅਦ ਚ ਬਣੀ। ਪਰ ਜਿਹੜੀਆਂ ਨਵੀਆਂ ਨਗਰਪਾਲਕਾ ਬਣੀਆਂ, ਉਹ ਪੰਜਾਬ ਸਰਕਾਰ ਦੀ ਪਾਲਿਸੀ ਆ ਵੀ ਜਿੱਥੇ 12,000 ਵੋਟ ਹੁੰਦੀ ਆ, ਉੱਥੇ ਨਗਰਪਾਲਕਾ ਬਣ ਸਕਦੀ ਆ। ਪਰ ਬਣ ਸਕਦੀ ਹੈ, ਪਰ ਲੋਕਾਂ ਦੀ ਸਹਿਮਤੀ ਨਾਲ ਬਣ ਸਕਦੀ ਆ। ਆਮ ਇਜਲਾਸ 'ਚ ਲੋਕਾਂ ਦੀ ਸਲਾਹ ਲਈ ਜਾਂਦੀ ਆ। ਪਰ ਤੁਹਾਡੇ ਕਿਸੇ ਤੋਂ ਸਲਾਹ ਤਾਂ ਨਹੀਂ ਨਾ ਲਈ, ਹੈ ਨਾ? ਪਰ ਕੁਝ ਮੁੱਠੀ ਭਰ ਸਰਕਾਰ ਦੇ ਚਲਾਉਣ ਵਾਲੇ ਜਿਹੜੇ ਰਾਜਨੀਤਿਕ ਲੋਕ ਨੇ, ਉਹਨਾਂ ਨੇ ਨਗਰਪਾਲਕਾ ਨੂੰ ਯੈਸ ਕਰ ਦਿੱਤਾ। ਜਿਹੜੇ ਵਾਸੀ ਆ, ਉਹ ਨਹੀਂ ਉਹਨਾਂ ਦੀ ਸਲਾਹ ਲਈ। ਪਰ ਉਹਨਾਂ ਨੇ ਕਿਉਂ ਕੀਤਾ, ਉਹਦਾ ਕਾਰਨ ਕੀ ਆ, ਗੱਲ ਨੂੰ ਚੰਗੀ ਤਰ੍ਹਾਂ ਸਮਝ ਲਿਓ। ਜਦੋਂ ਸਰਕਾਰ ਦੇ ਨਗਰਪਾਲਕਾ ਦੇ ਹੁਕਮ ਕਰਤੇ ਨਗਰਪਾਲਕਾ ਬਣਾਉਣ ਦਾ ਤਰੀਕਾ ਇਹ ਹੁੰਦਾ ਕਿ ਨਗਰਪਾਲਕਾ ਦੀ ਪ੍ਰੋਪਰਟੀ ਜਿਹੜੀ ਹੁੰਦੀ ਉਹ ਮਹਿੰਗੀ ਹੋ ਜਾਂਦੀ ਹੈ। ਸਾਡੇ ਕੋਲ ਤਾਂ ਕੋਈ ਪ੍ਰੋਪਰਟੀ ਨਹੀਂ ਨਾ ਹੈਗੀ, ਪਰ ਨਗਰਪਾਲਕਾ ਬਣਾਉਣ ਵਾਲੇ ਬਣਾ ਗਏ, ਪਰ ਸਾਡੇ ਮਜ਼ਦੂਰਾਂ ਦਾ ਜਿਹੜਾ ਮਨਰੇਗਾ ਕਾਨੂੰਨ ਆ, ਉਹ ਖੋਹਿਆ ਗਿਆ ਹੈ ਨਾ। ਸਾਡੀ ਇਹ ਸਾਰਿਆਂ ਦੀ ਮੰਗ ਆ, ਮੁਤਕੀ ਤੋਂ, ਤਲਵੰਡੀ ਤੋਂ, ਮਮਦੋਟ ਤੋਂ, ਇਹ ਦਿਹਾਤੀ ਏਰੀਏ 'ਚ ਆ। ਤੇ ਦਿਹਾਤੀ ਏਰੀਏ 'ਚ ਆਹ ਲਿਖਿਆ ਹੋਇਆ ਦਿਹਾਤੀ ਰੁਜ਼ਗਾਰ ਗਰੰਟੀ ਯੋਜਨਾ ਐਕਟ 2005। ਕੱਲਾ ਬੈਨਰ ਤੇ ਨਹੀਂ ਲਿਖਿਆ, ਐਕਟ 'ਚ ਲਿਖਿਆ ਹੋਇਆ, ਕਾਨੂੰਨ 'ਚ ਲਿਖਿਆ ਹੋਇਆ। ਤੁਸੀਂ ਦਿਹਾਤੀ ਏਰੀਏ 'ਚ ਰਹਿੰਦੇ ਹੋ, ਤੁਹਾਡੇ ਕੋਲੋਂ ਵੋਟ ਕੌਣ ਮੰਗਦਾ? ਦਿਹਾਤੀ ਐਮਐਲਏ, ਹੈ ਨਾ? ਤੇ ਦਿਹਾਤੀ ਰੁਜ਼ਗਾਰ ਗਰੰਟੀ ਕਾਨੂੰਨ ਆ, ਹੈ ਨਾ? ਇਹ ਆਪਾਂ ਥੱਲੇ ਤਿੰਨ ਲਿਖਿਆ, ਪਹਿਲੇ ਨੰਬਰ ਤੇ ਲਿਖਿਆ ਮੁਤਕੀ, ਪਹਿਲੀ ਮੀਟਿੰਗ ਮੁਤਕੀ ਹੋਈ ਸੀ, ਫਿਰ ਹੋਈ ਸੀਗੀ ਮਮਦੋਟ, ਫਿਰ ਤਲਵੰਡੀ, ਹੈ ਨਾ? ਇਹ ਤਿੰਨੇ ਕਸਬੇ ਆ ਦਿਹਾਤੀ ਏਰੀਏ 'ਚ। ਜੇ ਦਿਹਾਤੀ ਕਾਨੂੰਨ ਆ ਤੇ ਦਿਹਾਤੀ ਏਰੀਏ 'ਚ ਅਸੀਂ ਰਹਿੰਦੇ, ਉਹਨੂੰ ਲਾਗੂ ਕਰੋ, ਲਾਗੂ ਕਰੋ। ਅਸੀਂ ਐਮਐਲਏ ਨੂੰ ਵੀ ਕਹਿ ਸਕਦੇ ਹਾਂ ਕਿ ਤੂੰ ਦਿਹਾਤੀ ਏਰੀਏ ਦੀ ਵੋਟ ਲਈ ਆ। ਦਿਹਾਤੀ ਦਾ ਮਤਲਬ ਆ ਵੀ ਇੱਥੇ ਬੇਰੁਜ਼ਗਾਰੀ ਹੈ, ਇੱਥੇ ਕੰਮਕਾਰ ਨਹੀਂ ਹੈਗਾ, ਗਰੀਬੀ ਕਿਸਮ ਦੇ ਲੋਕ, ਤੇ ਸੈਂਟਰ ਸਰਕਾਰ ਨੇ ਉਹ ਦਿਹਾਤੀ ਏਰੀਏ 'ਚ ਰੁਜ਼ਗਾਰ ਦੇਣਾ, ਕੰਮ ਦੇਣਾ। ਇਹ ਸਾਡੀਆਂ ਮੰਗਾਂ ਨੂੰ ਲੈ ਕੇ ਆਪਾਂ ਸ਼ੁਰੂਆਤ ਕਰਨੀ ਆ 6 ਤਰੀਕ ਸ਼ੁੱਕਰਵਾਰ ਨੂੰ। ਕਿਉਂਕਿ ਇਹ ਕਰਨ ਦੀ ਲੋੜ ਕਿਉਂ ਪੈ ਗਈ ਆ? ਇਹ ਲੋੜ ਤਾਂ ਪੈ ਗਈ ਆ ਕਿ ਅਸੀਂ ਗੇੜਾ ਦਈਏ, ਜਿਹੜੇ ਸਾਡੇ ਨਾਲ ਅਮੀਰ ਲੋਕ ਨੇ, ਰੱਬ ਨੂੰ ਮੰਨਣ ਵਾਲੇ, ਉਹ ਵੀ ਸਾਡਾ ਸਾਥ ਦੇਣ ਲਈ ਤਿਆਰ ਹੋ ਜਾਣ। ਉਹ ਸਾਡੇ ਨਾਲ ਭਾਵੇਂ ਨਾ ਤੁਰਨ, ਲੇਕਿਨ ਉਹ ਘਰੇ ਬੈਠੇ ਹੀ ਅਰਦਾਸ ਕਰਦੇ ਆ ਪਰਮਾਤਮਾ ਨੂੰ ਮੰਨਣ ਵਾਲੇ, ਪਰਮਾਤਮਾ ਉਹਨਾਂ ਨੂੰ ਆਦੇਸ਼ ਦਿੰਦਾ ਹੈ ਕਿ ਭਾਈ ਗਰੀਬ ਦੀ ਮਦਦ ਕਰਨੀ ਆ, ਕਰ ਭਲਾ ਅੰਤ ਭਲਾ ਹੋ ਭਲੇ ਦਾ ਭਲਾ, ਹੈ ਨਾ? ਉਹਨਾਂ ਦੀਆਂ ਸਾਡੇ ਨਾਲ ਦੁਆਵਾਂ ਜੁੜ ਜਾਣ, ਅਸੀਸਾਂ ਜੁੜ ਜਾਣ, ਵਿਚਾਰ ਜੁੜ ਜਾਣ, ਉਹ ਨਾਲ ਭਾਵੇਂ ਨਾ ਤੁਰਨ, ਹੈ ਨਾ? ਕਿਉਂਕਿ ਜਦੋਂ ਆਪਾਂ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਵੱਡੇ ਇਕੱਠ ਕਰਨੇ ਆ, ਤਾਂ ਉਦੋਂ ਕੋਈ ਕਹਿ ਨਾ ਸਕੇ ਕਿ ਸਾਨੂੰ ਨਹੀਂ ਪਤਾ ਲੱਗਿਆ ਨਰੇਗਾ ਕੀ ਚੀਜ਼ ਹੋਈ ਹੈ, ਕੀ ਸਾਡੇ ਪਿੰਡ ਦੇ ਲੋਕ ਮੰਗਦੇ ਆ ਜਾਂ ਨਹੀਂ ਮੰਗਦੇ। ਕਿਉਂਕਿ ਅੱਜ ਮੁਤਕੀ ਤੋਂ ਸ਼ੁਰੂ ਕਰਾਂਗੇ, ਅਗਲੇ ਦਿਨ ਆਪਾਂ ਮਮਦੋਟ ਤੋਂ ਸ਼ੁਰੂ ਕਰਾਂਗੇ, ਉਸ ਤੋਂ ਅਗਲੇ ਦਿਨ ਤਲਵੰਡੀ ਤੋਂ ਸ਼ੁਰੂ ਕਰਾਂਗੇ, ਫਿਰ ਆਪਾਂ ਫਿਰੋਜ਼ਪੁਰ 'ਚ ਕਰਾਂਗੇ। ਫਿਰੋਜ਼ਪੁਰ ਜਦੋਂ ਇਕੱਠੇ ਹੋਵਾਂਗੇ ਤਾਂ ਵੇਖੋ, ਮੁੱਖ ਮੰਤਰੀ ਦੇ ਦਫ਼ਤਰ 'ਚ ਆਪਣੀ ਲੈਟਰ ਗਈ ਆ, ਉਸ ਲੈਟਰ ਤੇ ਆਪਾਂ ਫੋਨ ਕਰਕੇ ਟਾਈਮ ਲਵਾਂਗੇ। ਟਾਈਮ ਲੈ ਕੇ ਤੁਹਾਡੇ ਚੋਂ ਜੇ ਤਾਂ ਤੁਸੀਂ ਵਾਰੀ ਨਾਲ ਜਾਣਾ ਚਾਹੁੰਦੇ ਹੋਏ ਤਾਂ ਫਿਰ ਆਪਾਂ ਕੱਲੀ ਮੁਤਕੀ ਚੋਂ ਇੱਕ ਗੱਡੀ ਭਰ ਲਾਂਗੇ, ਤੇ ਜੇ ਤੁਸੀਂ ਪੰਜ ਪੰਜ ਬੰਦੇ ਵਾਰੀ ਨਾਲ ਜਾਣਾ ਚਾਹੁੰਦੇ ਹੋਏ ਤੇ ਆਪਾਂ ਦੂਸਰੇ ਕਸਬਿਆਂ 'ਚ ਵੀ ਚੱਲ ਜਾਵਾਂਗੇ।
ਹਾਂਜੀ, ਹਾਂਜੀ।
ਤਾਂ ਫਿਰ ਵੀ ਵੇਖੋ, ਜਦੋਂ ਕਿਸੇ ਤੋਂ ਚੀਜ਼ ਲੈਣੀ ਹੋਵੇ, ਮੰਨ ਕੇ ਚਲੋ ਇੰਦਰਜੀਤ, ਆਪਾਂ ਤੁਹਾਡੇ ਤੋਂ ਆਟਾ ਉਧਾਰਾ ਲੈਣਾ ਹੋਵੇ, ਤਾਂ ਅਸੀਂ ਇੱਥੇ ਖੜੇ ਹੋਈਏ ਬੋਹੜ ਸ਼ਾਹ ਦੀ ਜਗ੍ਹਾ ਤੇ, ਤਾਂ ਇੱਥੋਂ ਤਾਂ ਆਟਾ ਉੱਥੋਂ ਉੱਡ ਕੇ ਆ ਨਹੀਂ ਜਾਣਾ, ਮਿਲਣਾ ਪੈਣਾ ਨਾ, ਤੇ ਨਾਲ ਬੇਨਤੀ ਕਰਨੀ ਪੈਣੀ ਆ ਕਿ ਅਸੀਂ ਉਧਾਰਾ ਲੈਣਾ ਆਟਾ ਤੁਹਾਡੇ ਤੋਂ। ਜੇ ਅਸੀਂ ਮੁੱਖ ਮੰਤਰੀ ਤੋਂ ਲਿਖਾ ਕੇ ਭੇਜਣਾ, ਤਾਂ ਫਿਰ ਦੋ ਤਿੰਨ ਵਾਰੀ ਤਾਂ ਆਪਾਂ ਬੇਨਤੀਆਂ ਕਰਾਂਗੇ, ਹੈਨਾ? ਤਾਂ ਫਿਰ ਆਪਾਂ ਕਰਾਂਗੇ ਬੇਂਤਾ। ਹੁਣ ਬੇਂਤਾ ਕਿਹੋ ਜਿਹਾ ਹੁੰਦਾ? ਕਿਉਂ ਵੀ ਵੱਡਾ। ਫਿਰ ਇੱਥੇ ਸੜਕ ਜਾਮ ਕਰ ਲਈ, ਇੱਥੇ ਮੁਤਕੀ ਜਾਮ ਕਰ ਲਈ, ਬਾਜ਼ਾਰ ਬੰਦ ਕਰ ਲਿਆ, ਹੈਨਾ, ਟ੍ਰੇਨ ਬੰਦ ਕਰ ਲਈ, ਕਿਉਂਕਿ ਇਹ ਹੌਲੀ ਹੌਲੀ ਕਛੂਆ ਕੀ ਚਾਲ ਚੱਲਣੀ ਹੈ। ਜਦੋਂ ਤੁਹਾਡਾ ਕੰਮ ਸ਼ੁਰੂ ਹੋਏਗਾ, ਆਪਾਂ ਉਦੋਂ ਬੈਠਾਂਗੇ, ਨਹੀਂ ਤਾਂ ਆਪਾਂ ਮਰ ਜਾਵਾਂਗੇ। ਇਹ ਤੁਹਾਡਾ ਮੇਰਾ ਪ੍ਰੋਮਿਸ ਹੈ। ਨੈੱਟ ਤੇ ਆਪਣੀ ਹਰ ਵੀਡੀਓ ਚੱਲਦੀ ਆ, ਤੁਸੀਂ ਨੈੱਟ ਤੇ ਦੇਖਦੇ ਰਿਹਾ ਜੇ ਕਿ ਇਸ ਬੰਦੇ ਨੇ ਇੱਕ ਵਾਅਦਾ ਕੀਤਾ ਸੀ, ਜੇ ਨਰੇਗਾ ਨਾ ਚੱਲੀ ਤੇ ਬੈਠਦੇ ਅਸੀਂ ਵੀ ਨਹੀਂ ਹੈ। ਇਹ ਮਮਦੋਟ ਤੋਂ ਇੱਕ ਬੀਬੀ ਰਾਵਾਂ ਦੀ ਨੇ ਆਖਿਆ ਸੀ, ਆਂਹਦੀ, ਪ੍ਰਧਾਨ ਜੀ, ਜੇ ਸਾਡੀ ਨਰੇਗਾ ਨਾ ਚੱਲੀ ਤੇ। ਮੈਂ ਕਿਹਾ, ਤੇਰੇ ਕੋਲ ਫੋਨ ਟੱਚ ਹੈ? ਕਹਿੰਦੀ, ਹਾਂ। ਮੈਂ ਕਿਹਾ, ਮੈਂ ਐਪ ਭਰਿਆ ਹੋਇਆ, ਆਈਡੀ ਭਰੀ ਹੋਈ YouTube ਤੇ। ਤੇ ਮੈਂ ਕਿਹਾ, ਇੰਨਾ ਤਾਂ ਵੇਖਦੀ ਰਹੀ ਵੀ ਅੱਜ ਪ੍ਰਧਾਨ ਚੰਡੀਗੜ੍ਹ ਸਾਡੇ ਲਈ ਨਰੇਗਾ ਲਈ ਗਿਆ, ਅੱਜ ਪ੍ਰਧਾਨ ਦਿੱਲੀ ਸਾਡੇ ਲਈ ਗਿਆ, ਹੈਨਾ। ਮੈਂ ਕਿਹਾ, ਮੈਂ ਨਹੀਂ ਬੈਠੂਗਾ, ਹੈਨਾ। ਪਰ ਤੁਸੀਂ ਇਹ ਕਹਿ ਸਕਦੇ ਹੋ ਕਿ ਜੇ ਕਿਸਾਨ ਇਕੱਠੇ ਹੋਏ ਤੇ ਕਿਸਾਨਾਂ ਦਾ ਕੰਮ ਵੇਰ ਗਿਆ ਕਿ ਸਿਰੇ ਲੱਗਾ ਸੀ? ਤੇ ਜੇ ਤੁਸੀਂ ਇਕੱਠੇ ਹੋ ਗਏ ਤੇ ਤੁਹਾਡਾ ਕੰਮ ਵੇਰ ਸਕਦਾ?
ਨਹੀਂ ਜੀ।
ਇੱਕ ਵਾਧੇ ਵਾਲੀ ਗੱਲ ਤੁਹਾਨੂੰ ਮੈਂ ਦੱਸਣਾ ਕਿ ਤੁਹਾਡਾ ਸੰਵਿਧਾਨ ਬਣਿਆ ਹੋਇਆ 1952 ਦਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਲਿਖਿਆ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਦਿੱਤਾ ਜਾਊਗਾ। ਤੁਹਾਡਾ ਰੁਜ਼ਗਾਰ ਉਸ ਕਾਨੂੰਨ ਦੇ ਅੰਦਰ ਆਂਦਾ ਹੈ, 2005 ਚ ਸੋਧ ਕਰਕੇ ਬਣਾਇਆ। ਜਿਹੜਾ ਤੁਹਾਡਾ ਕਾਨੂੰਨ ਬਣਿਆ ਹੋਇਆ ਹੈ, ਉਹਨੂੰ ਤੁਹਾਨੂੰ ਲਾਗੂ ਕਰਾਉਣ ਦੀ ਲੋੜ ਆ, ਰੌਲਾ ਪਾਉਣ ਦੀ, ਹੈਨਾ? ਹੁਣ ਤੁਸੀਂ ਸ਼ੁੱਕਰਵਾਰ ਦਾ ਦਿਨ ਰੱਖਿਆ ਹੋਇਆ, ਸ਼ੁੱਕਰਵਾਰ ਨੂੰ ਤੁਹਾਡੀ ਸ਼ਕਤੀ ਬਾਰੇ ਪਤਾ ਲੱਗ ਜੇ, ਮੈਂ ਤੁਹਾਡੇ ਨਾਲ ਹੋਵਾਂਗਾ। ਕੁਛ ਮੇਰੇ ਨਾਲ ਆਗੂਆਂ ਦੀ ਟੀਮ ਵੀ ਹੋਏਗੀ। ਇੱਕ ਗੇੜਾ ਆਪਾਂ ਦੇਣਾ ਭਲਵਾਨੀ ਜਿਹਾ, ਉਸ ਤੋਂ ਅਗਲਾ ਮੁਤਕੀ ਦਵਾਂਗੇ ਮਮਦੋਟ, ਉਸ ਤੋਂ ਅੱਗੇ ਤਲਵੰਡੀ, ਫਿਰ ਫਿਰੋਜ਼ਪੁਰ। ਫਿਰੋਜ਼ਪੁਰ ਫਿਰ ਆਪਾਂ ਐਂਡ ਲਾ ਦਿਆਂਗੇ, ਹੈਨਾ? ਵੇਖੋ, ਗੱਲਬਾਤ ਤਾਂ ਹੁਣ ਵੀ ਕਹਿੰਦੇ ਆ ਕਰਨ ਲਈ, ਪਰ ਜਦੋਂ ਅਸੀਂ ਮੁੱਖ ਮੰਤਰੀ ਦੀ ਕੋਠੀ ਜਾਣਾ ਹੈ, ਤਾਂ ਉਹਨਾਂ ਨੇ ਇਹ ਗੱਲ ਕਰਨੀ ਆ, ਪਹਿਲੋਂ ਵੀ ਕਰਦੇ ਰਹੇ, ਵੀ ਤੁਸੀਂ ਉੱਥੇ ਲੋਕਲ ਸਾਡੇ ਜਿਹੜੇ ਆਗੂ ਆ, ਚਾਹੇ ਐਮਐਲਏ ਆ, ਚਾਹੇ ਚੇਅਰਮੈਨ ਆ, ਚਾਹੇ ਸਰਪੰਚ ਆ, ਉਹਨਾਂ ਨੂੰ ਮਿਲੇ ਹੋ? ਤੇ ਜੇ, ਹੈਨਾ, ਅਸੀਂ ਕਿਉਂ ਮਿਲੀਏ ਬਈ? ਸਾਡਾ ਕਾਨੂੰਨ ਦਿੱਲੀ ਦਾ ਹੈ, ਹੈਨਾ, ਦਿੱਲੀ ਦਾ ਹੈ। ਅਸੀਂ ਅਫਸਰਸ਼ਾਹੀ ਨੂੰ ਮਿਲ ਲਿਆ। ਅਫਸਰਸ਼ਾਹੀ ਸਾਨੂੰ ਕਹਿੰਦੀ ਆ ਕਿ ਤੁਸੀਂ ਭਾਈ ਮੋਦੀ ਤੋਂ ਲਿਖਾ ਕੇ ਦੇ ਦਿਓ, ਹੈਨਾ, ਤੇ ਅਸੀਂ ਕਾਨੂੰਨ ਲਾਗੂ ਕਰ ਦਿੰਦੇ ਹਾਂ। ਹੁਣ ਮੋਦੀ ਨੂੰ, ਤੁਸੀਂ ਮੁੱਖ ਮੰਤਰੀ ਹੋ ਸਾਡੇ, ਤੁਹਾਨੂੰ ਲੋਕਾਂ ਨੇ ਵੋਟ ਪਾਇਆ, ਤੁਸੀਂ ਮਤਾ ਪਾਸ ਕਰਕੇ ਭੇਜੋ, ਸਾਨੂੰ ਚਿੱਠੀ ਮਿਲੇ, ਹੈ ਨਾ? ਤਾਂ ਇਸ ਲਈ ਵੇਖੋ, ਬੇਨਤੀ ਹੈ ਕਿ ਇਮਾਨਦਾਰੀ ਦੇ ਨਾਲ ਆਪਣੀ ਇਮਾਨਦਾਰੀ ਦਿਖਾਇਓ। ਇਹਦੇ ਵਿੱਚ ਨਾ ਤਾਂ ਕੋਈ ਲਾਲਚੀ ਕੰਮ ਕਰ ਸਕਦਾ ਪੈਸੇ ਵਾਲਾ, ਕਿਉਂਕਿ ਪੈਸਾ ਸਾਡੇ ਕੋਲ ਹੈ ਨਹੀਂ, ਅਸੀਂ ਕਿੱਥੋਂ ਦੇਣਾ, ਹੈ ਨਾ? ਅੱਛਾ, ਨਾ ਕੋਈ ਅਹੁਦੇ ਵਾਲਾ ਕੰਮ ਕਰ ਸਕਦਾ। ਅਹੁਦਾ ਉਦੋਂ ਦੇਣਾ ਕਿ ਜਦੋਂ ਬੰਦਾ ਕੁਝ ਕੰਮ ਕਰਕੇ ਵਿਖਾਵੇ। ਹੁਣ ਅਸੀਂ ਵੀਡੀਓ 'ਚ ਆ ਰਹੇ ਹਾਂ, ਤੇਰੇ ਨਾਲ ਜਿਹੜੇ ਆਗੂ ਨੇ ਵੀਡੀਓ 'ਚ ਆ ਰਹੇ ਆ, ਉਹ ਕੰਮ ਕਰਦੇ ਆ। ਮੰਨ ਕੇ ਚਲੋ 6 ਮਹੀਨਿਆਂ ਤੱਕ, ਸਾਲ ਤੱਕ ਤੁਹਾਡਾ ਨਰੇਗਾ ਚੱਲ ਪਿਆ, ਤੁਸੀਂ ਉਹਨੂੰ ਲੀਡਰ ਫੇਰ ਬਣਾ ਸਕਦੇ ਹੋ, ਕਿਉਂਕਿ ਇਹਨੇ ਸਾਡੇ ਲਈ ਕੁਝ ਕੀਤਾ ਹੈ ਨਾ। ਹੁਣ ਵੀ ਤਾਂ ਮੇਲੇ ਲੱਗਦੇ ਨਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਮੇਲਾ ਲੱਗਦਾ ਹੈ, ਆਪਾਂ ਦਿਨ ਮਨਾਉਂਦੇ ਉਹਨਾਂ ਦਾ, ਭਗਤ ਸਿੰਘ ਦਾ ਦਿਨ ਮਨਾਉਂਦੇ ਆ, ਗੁਰੂ ਗੋਬਿੰਦ ਸਿੰਘ ਜੀ ਦਾ ਦਿਨ ਮਨਾਉਂਦੇ ਆ, ਗੁਰੂ ਨਾਨਕ ਦੇਵ ਜੀ ਦਾ ਦਿਨ ਮਨਾਉਂਦੇ ਆ। ਉਹਨਾਂ ਨੇ ਸਾਡੇ ਸਮਾਜ ਲਈ ਕੁਛ ਨਾ ਕੁਛ ਕੀਤਾ। ਤਾਂ ਫਿਰ ਤੁਹਾਡੇ 'ਚ ਵੀ ਇਹੋ ਜਿਹੀ ਵਿਚਾਰਧਾਰਾ ਹੋਣੀ ਚਾਹੀਦੀ ਹੈ। ਇਹ ਲਾਲਚ ਲਈ ਨਹੀਂ ਹੈ, ਇਹ ਇੱਕ ਗਰੀਬ ਪਰਿਵਾਰ ਦਾ ਕੰਮ ਜੇ ਸਿਰੇ ਲੱਗਦਾ ਤੇ ਉਹਨਾਂ ਦੀਆਂ ਦੁਆਵਾਂ ਲਈ ਹੋਣੀਆਂ। ਹਾਂ ਵੀ ਮੈਨੂੰ ਵਿਸ਼ਵਾਸ ਦਿਵਾਓ ਵੀ ਤੁਸੀਂ ਕਰਨਾ ਚਾਹੁੰਦੇ ਹੋ 6 ਤਰੀਕ ਨੂੰ? ਉਹ ਕਰਿਓ ਹੱਥ ਖੜਾ ਜਿਹੜਾ ਕਰਨਾ ਚਾਹੁੰਦਾ ਹੈ, ਜਿਹੜਾ ਨਹੀਂ ਕਰਨਾ ਚਾਹੁੰਦਾ ਉਹ ਨਾ ਕਰਿਓ। ਹਾਂ, ਨਹੀਂ, ਨਹੀਂ, ਇੰਦਰਜੀਤ, ਥੱਲੇ ਕਰੋ। ਨਾ, ਧੱਕਾ ਨਾ ਕਰੋ ਤੁਸੀਂ ਸਾਰੇ। ਵੱਟ ਕੱਢ ਦਿਆਂਗੇ। ਤਾਂ ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ।
ਜੈ ਭਾਰਤ।